ਤਾਂ ਸਹਿਗਲ ਜੀ, ਮੈਨੂੰ ਇਹ ਦੱਸੋ ਕਿ 2012 ਦੇ ਵਿੱਚ ਯੂਨੀਵਰਸਿਟੀ ਬਣੀ ਆ, ਇੰਨੇ ਘੱਟ ਟਾਈਮ ਦੇ ਵਿੱਚ ਤੁਸੀਂ ਇੰਨੀ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼, ਇੰਸਟੀਟਿਊਸ਼ਨਸ ਨੂੰ ਕੰਪੀਟ ਕਰ ਰਹੇ ਹੋ।
ਫਾਰਮੇਸੀ, ਇੰਜੀਨੀਅਰਿੰਗ ਦੇ ਨਾਲ ਇਸ ਤੋਂ ਇਲਾਵਾ ਆਰਕੀਟੈਕਚਰ ਡਿਪਾਰਟਮੈਂਟ ਸੀਗਾ। ਸਾਡੀ ਇਸ ਸਾਲ ਦੀ ਅਚੀਵਮੈਂਟ ਹੈਗੀ ਹੈ, ਉਹ ਹੈਗੀ ਹੈ ਸਾਡੀ ਰਿਸਰਚ ਦੀ ਰੈਂਕਿੰਗਸ। ਅਸੀਂ ਆਲ ਓਵਰ ਇੰਡੀਆ 34th rank ਤੇ ਆਏ ਹਾਂ, ਜੋ ਕਿ ਫਸਟ ਟਾਈਮ ਐਂਟਰੀ ਹੈ ਸਾਡੀ।
ਕੀ ਕੁਝ ਡਿਫਰੈਂਟ ਹੈ ਯੂਨੀਵਰਸਿਟੀ ਦੇ ਵਿੱਚ ਕਿ ਜੋ ਬੱਚੇ ਹੈ ਨਾ, ਉਹ ਕੋਰਸਿਸ ਹਰ ਜਗ੍ਹਾ ਅਵੇਲੇਬਲ ਨੇ, ਬਟ ਕੀ ਕੁਝ ਡਿਫਰੈਂਟ ਹੈ ਜੋ ਕਿ ਬੱਚੇ ਸੁਣ ਕੇ, ਦੇਖ ਕੇ ਇੱਥੇ ਆ ਸਕਦੇ?
ਜੈਨਜ਼ੀਜ਼ ਜਿਹੜੀਆਂ ਹੈਗੀਆਂ, ਉਹਨਾਂ ਦੀ ਸੋਚ ਪ੍ਰੋਸੈਸ ਬੜੀ ਡਿਫਰੈਂਟ ਹੋਈ ਹੈ ਤੇ ਯੂਨੀਵਰਸਿਟੀ ਟਾਈਮ ਦੇ ਨਾਲ ਚੇਂਜ ਹੁੰਦੀ ਹੈ, ਤਾਂ ਕਿ ਅਸੀਂ ਇੱਕ ਰੈਲੇਵੈਂਟ ਐਜੂਕੇਸ਼ਨ ਬੱਚੇ ਨੂੰ ਤੇ ਸੋਸਾਇਟੀ ਨੂੰ ਦੇ ਪਾਈਏ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਮਨਪ੍ਰੀਤ ਕੌਰ ਜੀ। ਅੱਜ ਮੈਂ ਮੌਜੂਦ ਹਾਂ Chandigarh University ਦੇ ਵਿੱਚ। ਦੱਸ ਦੇਵਾਂ ਕਿ Chandigarh University ਨੂੰ ਨੈਸ਼ਨਲ ਇੰਸਟੀਟਿਊਸ਼ਨਲ ਰੈਂਕਿੰਗ ਫਰੇਮਵਰਕ ਦੇ ਵਿੱਚ 19th position ਜੋ ਕਿ ਮਿਲੀ ਹੈ। ਪੂਰੇ ਜੇ ਗੱਲ ਕਰੀਏ ਤਾਂ ਕੰਪੀਟੀਟਿਵ ਯੂਨੀਵਰਸਿਟੀਜ਼ ਜਿਹੜੀ ਕਿ ਉੱਥੇ ਡੈਬਿਊ ਕੀਤਾ ਹੈ ਉਹਨਾਂ ਨੇ, ਪਰ ਯੂਨੀਵਰਸਿਟੀ ਦੀ ਜੇ ਗੱਲ ਕਰੀਏ ਤਾਂ Chandigarh University ਨੂੰ 19th rank ਮਿਲੀ ਹੈ ਤੇ ਪਿਛਲੇ ਸਾਲ 20th rank ਸੀਗੀ ਤੇ ਇਸ ਵਾਰ ਉਹਨਾਂ ਨੇ ਇੱਕ ਕਦਮ ਜੋ ਕਿ ਵਧਾਇਆ ਆ। ਤੇ ਦੇਖਦੇ ਹਾਂ ਤੇ ਇਹਨਾਂ ਦੇ ਪ੍ਰੋਫੈਸਰ ਰਜਿਸਟਰਾਰ ਦੇ ਨਾਲ ਜੋ ਕਿ ਗੱਲ ਕਰਾਂਗੇ Chandigarh University ਦੇ ਤੇ ਦੇਖਦੇ ਹਾਂ ਕਿ ਕੀ ਕੁਝ ਪ੍ਰੋਸੈਸ ਰਿਹਾ, ਕੀ ਕੁਝ ਪਿੱਛੇ ਦਾ ਸਟਰਗਲ ਰਿਹਾ ਤੇ ਕੀ ਕੁਝ ਜੋ ਕਿ ਉਹਨਾਂ ਦੀ ਮਿਹਨਤ ਆ, ਸਾਰੀ ਅੱਜ ਦੇਖਦੇ ਹਾਂ। ਤਾਂ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਐਸ ਐਸ ਸਹਿਗਲ ਸਰ। ਇਹਨਾਂ ਤੋਂ ਪੁੱਛਦੇ ਹਾਂ ਕਿ ਜੋ Chandigarh University ਦੀ NIRF ਦੇ ਵਿੱਚ 19th rank ਆਈ ਹੈ, ਲਾਸਟ ਈਅਰ 20 ਸੀਗੀ, ਕੀ ਇਹਨਾਂ ਦਾ ਐਫਰਟ ਰਹੇ ਨੇ, ਕੀ ਕੁਝ ਇਹਨਾਂ ਦਾ ਸਟਰਗਲ ਪਿੱਛੇ ਦਾ ਆ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਨਮਸਕਾਰ।
ਤੇ ਸਰ, 20th rank ਸੀਗੀ ਲਾਸਟ ਈਅਰ ਤੇ ਇਸ ਸਾਲ 19th ਆਈ ਹੈ, ਕੀ ਕੁਝ ਐਫਰਟਸ ਤੁਹਾਡੇ ਪਿੱਛੇ ਦੇ ਰਹੇ ਨੇ?
ਦੇਖੋ, ਜਿਹੜੀ NIRF ranking ਹੈ, ਇਹ ਗਵਰਨਮੈਂਟ ਆਫ ਇੰਡੀਆ the ranking ਹੈ। ਇਹ ਇੱਕ ਇੰਡੀਕੇਸ਼ਨ ਹੈਗਾ ਕਿ ਕਿਵੇਂ ਯੂਨੀਵਰਸਿਟੀਜ਼ ਗਰੋ ਕਰ ਰਹੀਆਂ ਹੈਗੀਆਂ ਤੇ ਜਿਹੜੀ ਸਰਕਾਰ ਨੇ ਡਿਫਰੈਂਟ ਪੈਰਾਮੀਟਰਸ ਦਿੱਤੇ ਹੈ, there are around ਪੰਜ ਡਿਫਰੈਂਟ ਪੈਰਾਮੀਟਰਸ ਹੈਗੇ ਆ। ਉਹਦੇ 'ਚ ਟੀਚਿੰਗ ਲਰਨਿੰਗ ਪ੍ਰੋਸੈਸ ਇੱਕ ਪੈਰਾਮੀਟਰ ਹੈ, ਉਹਦੇ 'ਚ ਰਿਸਰਚ ਇੱਕ ਪੈਰਾਮੀਟਰ ਹੈ, ਉਹਦੇ 'ਚ ਗ੍ਰੈਜੂਏਟ ਆਊਟਕਮ ਜਿਹੜਾ ਹੈਗਾ ਉਹ ਇੱਕ ਪੈਰਾਮੀਟਰ ਹੈ ਤੇ ਇੱਕ ਹੈਗਾ ਕਿ ਜਿਵੇਂ ਇਨਕਲੂਸਿਵਿਟੀ, ਡਾਈਵਰਸਿਟੀ ਕਿਵੇਂ ਹੈ ਯੂਨੀਵਰਸਿਟੀਆਂ ਦੇ ਅੰਦਰ, ਤੇ ਪੰਜਵਾਂ ਹੈ ਪਰਸੈਪਸ਼ਨ, ਦੁਨੀਆ ਕੀ ਸੋਚਦੀ ਹੈ, ਸੋਸਾਇਟੀ ਕੀ ਸੋਚਦੀ ਹੈ। ਇਹੀ ਪੰਜ ਪੈਰਾਮੀਟਰਸ ਦੇ ਅਰਾਊਂਡ ਜਿਹੜੀ ਰੈਂਕਿੰਗ ਕੱਢੀ ਜਾਂਦੀ ਹੈ ਯੂਨੀਵਰਸਿਟੀਜ਼ ਦੀਆਂ, ਤੇ ਆਬਵੀਅਸਲੀ Chandigarh University ਇਹ ਪੂਰੇ ਪੰਜੋਂ ਪੈਰਾਮੀਟਰਸ ਤੇ ਖਰੀ ਉਤਰੀ ਹੈ। ਆਬਵੀਅਸਲੀ ਸਾਡੀਆਂ ਹਮੇਸ਼ਾ ਐਸਪੀਰੇਸ਼ਨਸ ਹੋਰ ਹਾਈ ਰਹਿਣਗੀਆਂ, ਅਸੀਂ ਹੋਰ ਟੌਪ ਰੈਂਕਿੰਗ 'ਚ ਆਉਣਾ ਚਾਹਾਂਗੇ, ਬਟ ਯੈਸ, ਆਬਜੈਕਟਿਵ ਇਹੀ ਹੈ ਕਿ ਜੋ ਇੱਕ ਯੂਨੀਵਰਸਿਟੀ ਦਾ ਫਰਜ਼ ਹੈ, ਜੋ ਇੱਕ ਰਿਸਪੌਂਸਿਬਿਲਟੀ ਹੈ ਸੋਸਾਇਟੀ ਵਾਸਤੇ, ਪੇਰੈਂਟਸ ਵਾਸਤੇ ਤੇ ਸਟੂਡੈਂਟਸ ਵਾਸਤੇ, ਇਹ ਅਸੀਂ ਪੂਰਾ ਕਰੀਏ ਤੇ ਇੱਕ ਬੱਚਾ ਜਿਹੜਾ ਔਰ ਪੇਰੈਂਟਸ ਜੋ ਕਿ ਇੱਕ ਐਜੂਕੇਸ਼ਨ ਨੂੰ ਇਨਵੈਸਟਮੈਂਟ ਦੀ ਤਰੀਕੇ ਨਾਲ ਲੈਂਦਾ, ਉਹਦੀ ਇੱਕ ਰਿਟਰਨ ਔਨ ਇਨਵੈਸਟਮੈਂਟ ਅਸੀਂ ਇੱਕ ਅੱਛੇ ਲੈਵਲ ਤੇ ਦੇ ਪਾਈਏ।
ਤਾਂ ਸਹਿਗਲ ਜੀ, ਮੈਨੂੰ ਇਹ ਦੱਸੋ ਕਿ 2012 ਦੇ ਵਿੱਚ ਯੂਨੀਵਰਸਿਟੀ ਬਣੀ ਆ, ਇੰਨੇ ਘੱਟ ਟਾਈਮ ਦੇ ਵਿੱਚ ਤੁਸੀਂ ਇੰਨੀ ਵੱਡੀਆਂ ਵੱਡੀਆਂ ਯੂਨੀਵਰਸਿਟੀਜ਼, ਇੰਸਟੀਟਿਊਸ਼ਨਸ ਨੂੰ ਕੰਪੀਟ ਕਰ ਰਹੇ ਹੋ।
ਦੇਖੋ, ਇਹਦੇ 'ਚ ਵਿਜ਼ਨ ਸਾਡੇ ਚਾਂਸਲਰ ਸਾਹਿਬ ਦਾ ਹੈਗਾ, ਮਿਹਨਤ ਸਾਡੇ ਸਾਰੇ ਸਟੇਕ ਹੋਲਡਰਸ ਦੀ ਹੈਗੀ ਹੈ, ਜਿਹਦੇ 'ਚ ਇੰਡਸਟਰੀ ਸਾਨੂੰ ਬਹੁਤ ਸਪੋਰਟ ਕਰਦੀ ਹੈ। ਅਸੀਂ ਕੀ ਪੜ੍ਹਾਉਣਾ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਰੈਲੇਵੈਂਟ ਐਜੂਕੇਸ਼ਨ, ਇਹ ਸਾਨੂੰ ਸਾਡੀ ਇੰਡਸਟਰੀ ਦੱਸਦੀ ਹੈ। ਆਬਵੀਅਸਲੀ ਜਿਹੜੇ ਡਿਫਰੈਂਟ ਪੈਰਾਮੀਟਰਸ ਹੈਗੇ ਆ ਅਕੈਡਮਿਕਸ ਦੇ, ਤਾਂ ਕਿ ਜੋ ਇੱਕ ਰੈਲੇਵੈਂਟ ਐਜੂਕੇਸ਼ਨ ਅਸੀਂ ਪ੍ਰੋਵਾਈਡ ਕਰ ਪਾਈਏ, ਬੱਚਾ ਜਿਹੜਾ ਪੜ੍ਹਦਾ ਹੈਗਾ ਉਹ ਰੈਲੇਵੈਂਟ ਰਹੇ ਸੋਸਾਇਟੀ ਦੇ ਅੰਦਰ ਤੇ ਇੰਡਸਟਰੀ ਉਹਨੂੰ ਬੜੀ ਜਲਦੀ ਅਡਾਪਟ ਕਰੇ, ਕਿ ਉਹਨੂੰ ਵੀ ਲੱਗੇ ਕਿ ਮੇਰੇ ਕੋਲ ਜਿਹੜਾ EMPLOYEE ਆ ਰਿਹਾ ਹੈ ਉਹ ਇੱਕ ਅੱਛਾ ਵੈਲਿਊ ਐਡੀਸ਼ਨ ਕਰੇਗਾ ਉਹਦੀ ਆਰਗੇਨਾਈਜੇਸ਼ਨ ਦੇ ਉੱਪਰ। ਇਹ ਸਾਰੇ ਪੈਰਾਮੀਟਰਸ ਸਾਡੇ Chandigarh University ਦੇ different stake holders, academics department, ਜਿਹੜਾ ਸਾਡਾ DCPD department ਹੈ ਜੋ ਕਿ ਡਿਪਾਰਟਮੈਂਟ ਆਫ ਕਰੀਅਰ ਪਲੈਨਿੰਗ ਹੈਗਾ, ਸਾਡਾ ਜਿਹੜਾ CRC cell ਹੈ ਜਿਹੜਾ ਪਲੇਸਮੈਂਟਸ ਆਫ ਇੰਡਸਟਰੀ ਦੇ ਨਾਲ ਟਾਈ ਅਪ ਕਰਦਾ, ਉਹ ਸਾਨੂੰ ਹੀ ਦੱਸਦਾ ਹੈ ਕਿ ਡੈਫੀਨਿਟਲੀ ਇੰਡਸਟਰੀ ਨੂੰ ਕੀ ਚਾਹੀਦਾ। ਇਹ ਸਾਰੇ ਇਨਪੁਟਸ ਨੂੰ ਲੈ ਕੇ, ਜਿਹਨੂੰ ਅਸੀਂ ਡੇਟਾ ਡਰਿਵਨ ਡਿਸੀਜਨ ਮੇਕਿੰਗ ਕਹਿੰਦੇ ਹਾਂ, ਅਸੀਂ ਉਸ ਡਾਇਰੈਕਸ਼ਨ ਜਾਂਦੇ ਹਾਂ।
ਤਾਂ ਕਿਹੜੇ ਕਿਹੜੇ ਡਿਪਾਰਟਮੈਂਟਸ ਜਿਹੜੇ ਕਿ ਤੁਸੀਂ ਉੱਥੇ NIRF ਦੇ ਵਿੱਚ ਪ੍ਰੈਜ਼ੈਂਟ ਕੀਤੇ ਨੇ, ਕੀ ਕੁਝ ਉਹਨਾਂ ਦੀ ਰੈਂਕਿੰਗ ਰਹੀ ਹੈ?
ਦੇਖੋ, ਇਹਦੇ ਅੰਦਰ ਸਾਡੇ ਕੋਲ ਇੰਜੀਨੀਅਰਿੰਗ ਸੀਗਾ, ਮੈਨੇਜਮੈਂਟ ਸੀਗਾ, ਫਾਰਮੇਸੀ ਸੀਗਾ। ਇੰਜੀਨੀਅਰਿੰਗ ਦੇ ਨਾਲ, ਫਾਰਮੇਸੀ ਇੰਜੀਨੀਅਰਿੰਗ ਦੇ ਨਾਲ ਇਸ ਤੋਂ ਇਲਾਵਾ ਆਰਕੀਟੈਕਚਰ ਡਿਪਾਰਟਮੈਂਟ ਸੀਗਾ। ਇੱਕ ਹੋਰ ਜਿਹੜੀ ਸਾਡੇ ਇਸ ਸਾਲ ਦੀ ਅਚੀਵਮੈਂਟ ਹੈਗੀ ਹੈ, ਉਹ ਹੈਗੀ ਹੈ ਸਾਡੀ ਰਿਸਰਚ ਦੀ ਰੈਂਕਿੰਗਸ। ਅਸੀਂ ਆਲ ਓਵਰ ਇੰਡੀਆ 34th rank ਤੇ ਆਏ ਹਾਂ, ਜੋ ਕਿ ਫਸਟ ਟਾਈਮ ਐਂਟਰੀ ਹੈ ਸਾਡੀ। ਰਿਸਰਚ ਇੱਕ ਬਹੁਤ ਇੰਪੋਰਟੈਂਟ ਪੈਰਾਮੀਟਰ ਹੈਗਾ ਔਰ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਮਿਹਨਤ ਕਰਾਂਗੇ ਇਸ ਡਾਇਰੈਕਸ਼ਨ 'ਚ ਜਾਣ ਲਈ।
ਤਾਂ ਜੇ ਗੱਲ ਕਰੀਏ ਤਾਂ ਯੂਨੀਵਰਸਿਟੀ ਦੇ ਲਈ ਕੀ ਕੁਝ ਡਿਫਰੈਂਟ ਹੈ ਯੂਨੀਵਰਸਿਟੀ ਦੇ ਵਿੱਚ ਕਿ ਜੋ ਬੱਚੇ ਹੈ ਨਾ, ਉਹ ਸਭ ਤੋਂ ਵੱਡੀ ਗੱਲ ਨਾ ਕੋਰਸਿਸ ਹਰ ਜਗ੍ਹਾ ਅਵੇਲੇਬਲ ਨੇ, ਬਟ ਕੀ ਕੁਝ ਡਿਫਰੈਂਟ ਹੈ ਜੋ ਕਿ ਬੱਚੇ ਸੁਣ ਕੇ, ਦੇਖ ਕੇ ਇੱਥੇ ਆ ਸਕਣ?
ਦੇਖੋ, ਸਭ ਤੋਂ ਪਹਿਲਾਂ ਇਹ ਹੈ ਕਿ Chandigarh University ਇੱਕ ਸਟੂਡੈਂਟ ਸੈਂਟਰਿਕ ਯੂਨੀਵਰਸਿਟੀ ਹੈ। ਅਸੀਂ ਕੀ ਪੜ੍ਹਾਉਣਾ ਹੈ, ਕਿਵੇਂ ਪੜ੍ਹਾਉਣਾ ਹੈ, ਇਹ ਸਾਰੇ ਪੈਰਾਮੀਟਰਸ ਦੇ ਉੱਪਰ ਸਟੂਡੈਂਟ ਦੀ ਸੋਚ ਨੂੰ ਦੇਖਦੇ ਹੋਏ ਹੀ ਸਾਰੇ ਡਿਸੀਜਨਸ ਲੈਂਦੇ ਹਾਂ। ਸਾਡੀਆਂ ਪਾਲਿਸੀਜ਼, ਪ੍ਰੋਸੈਸਿਸ ਉਹਦੇ ਅਰਾਊਂਡ ਬਣੀਆਂ ਹੋਈਆਂ। ਆਬਵੀਅਸਲੀ ਸਾਡੇ ਕੋਲ ਜਿਹੜਾ ਯੂਜ਼ਰ ਹੈਗਾ ਉਹ ਇੱਕ ਸਟੂਡੈਂਟ ਹੈ। ਪੇਰੈਂਟਸ ਆਬਵੀਅਸਲੀ ਜਦੋਂ ਯੂਨੀਵਰਸਿਟੀ ਦੇ ਅੰਦਰ ਬੱਚੇ ਨੂੰ ਛੱਡ ਕੇ ਜਾਂਦੇ ਆ, ਉਹ ਇਹੀ ਚਾਹੁੰਦੇ ਆ ਕਿ ਜਿਹੜਾ ਇਹ 3 ਸਾਲ ਦੀ ਡਿਗਰੀ ਜਾਂ 4 ਸਾਲ ਦੀ ਡਿਗਰੀ ਕਰ ਰਿਹਾ ਹੈ ਜਾਂ ਪੋਸਟ ਗ੍ਰੈਜੂਏਸ਼ਨ ਲਈ 2 ਸਾਲ ਪੜ੍ਹ ਰਿਹਾ ਹੈ, ਉਹਦੇ ਅੰਦਰ ਇੱਕ ਵੈਲਿਊ ਐਡੀਸ਼ਨ ਹੋਏ ਤੇ ਆਬਵੀਅਸਲੀ ਜਿਹੜਾ ਉਹ ਪੇਰੈਂਟਸ ਨੇ ਪੈਸਾ ਇਨਵੈਸਟ ਕੀਤਾ ਹੈਗਾ, ਉਹਦੀ ਇੱਕ ਚੰਗੀ ਆਊਟਕਮ ਆਏ। ਇਹ ਸਾਰੇ ਪੈਰਾਮੀਟਰਸ ਨੂੰ Chandigarh University ਬਹੁਤ ਹਮੇਸ਼ਾ ਧਿਆਨ ਨਾਲ ਰੱਖਦੀ ਰਹੀ ਹੈ ਸ਼ੁਰੂ ਤੋਂ ਹੀ। ਔਰ ਹੁਣ ਜੋ ਕਿ ਅਸੀਂ ਦੇਖ ਰਹੇ ਹਾਂ, ਟੈਕਨੋਲੋਜੀ, ਜੈਨਜ਼ੀਜ਼ ਜਿਹੜੀਆਂ ਹੈਗੀਆਂ, ਉਹਨਾਂ ਦੀ ਸੋਚ ਪ੍ਰੋਸੈਸ ਬੜੀ ਡਿਫਰੈਂਟ ਹੋਈ ਹੈ ਤੇ ਯੂਨੀਵਰਸਿਟੀ ਟਾਈਮ ਦੇ ਨਾਲ ਚੇਂਜ ਹੁੰਦੀ ਹੈ। ਅਸੀਂ ਆਪਣਾ ਟੀਚਿੰਗ, ਲਰਨਿੰਗ ਮੈਥਡੋਲੋਜੀ, ਐਵੈਲੂਏਸ਼ਨ, ਇਹ ਸਾਰਾ ਟਾਈਮ ਦੇ ਨਾਲ ਚੇਂਜ ਕਰਦੇ ਹੈਗੇ ਆ ਤਾਂ ਕਿ ਅਸੀਂ ਇੱਕ ਰੈਲੇਵੈਂਟ ਐਜੂਕੇਸ਼ਨ ਬੱਚੇ ਨੂੰ ਤੇ ਸੋਸਾਇਟੀ ਨੂੰ ਦੇ ਪਾਈਏ।
ਮੈਨੂੰ ਇੱਕ ਗੱਲ ਦੱਸੋ, ਲਾਸਟ ਈਅਰ 20 ਸੀਗੀ, ਇਸ ਸਾਲ 19th ਹੋ ਗਈ, ਕੀ ਕੁਝ ਇੰਪਰੂਵ ਕੀਤਾ ਹੈ ਤੁਸੀਂ?
ਦੇਖੋ, ਸਕੋਰਿੰਗ ਪੈਰਾਮੀਟਰਸ ਦੇ ਹਿਸਾਬ ਨਾਲ ਦੇਖੀਏ ਕਿ ਜਿਉਂ-ਜਿਉਂ ਅਸੀਂ ਉੱਪਰ ਲੈਵਲ ਤੇ ਜਾਵਾਂਗੇ, ਸਾਡਾ ਕੰਪੀਟੀਸ਼ਨ ਟਫ ਹੁੰਦਾ ਰਹੇਗਾ। ਅਸੀਂ ਉਹ ਯੂਨੀਵਰਸਿਟੀਆਂ ਨਾਲ ਟਫ ਕੰਪੀਟੀਸ਼ਨ ਹੈਗਾ ਜਿਹੜੀਆਂ ਬਹੁਤ ਪੁਰਾਣੀਆਂ ਹੈਗੀਆਂ, ਬਟ ਡੈਫੀਨੇਟਲੀ ਸਾਡੀ ਐਸਪੀਰੇਸ਼ਨ, ਜਿਵੇਂ ਮੈਂ ਦੱਸਿਆ, ਬਹੁਤ ਹਾਈ ਹੈਗੀ ਹੈ। ਅਸੀਂ ਹੋਰ ਮਿਹਨਤ ਕਰਾਂਗੇ। ਇਹ ਜਿਹੜੇ ਪੁਆਇੰਟਸ ਪੰਜੋ ਪੈਰਾਮੀਟਰਸ ਦੇ ਅਰਾਊਂਡ ਹੈਗੇ ਆ, ਇਹਦੇ ਤੇ ਹੋਰ ਵਰਕ ਕਰਾਂਗੇ ਤੇ ਸਾਡਾ ਇੰਟੈਂਟ ਇਹੀ ਹੈ ਕਿ ਜਿਹੜਾ ਮਾਰਕਿੰਗ ਸਿਸਟਮ ਹੈ, ਜਿਹੜਾ ਮਾਰਕਸ ਸਕੋਰਸ ਆਉਂਦੇ ਆ, ਅਸੀਂ ਹੋਰ ਇਹਨਾਂ ਨੂੰ ਬੈਟਰ ਕਰੀਏ। ਆਬਵੀਅਸਲੀ ਜਿਹੜੀ ਕੁਆਲਿਟੀ ਐਜੂਕੇਸ਼ਨ ਹੈ ਜਾਂ ਕੁਆਲਿਟੀ ਸਟੈਂਡਰਡ ਹੈ, ਇਹ ਹਮੇਸ਼ਾ ਕੰਟੀਨਿਊਅਸ ਪ੍ਰੋਸੈਸ ਹੈਗਾ ਔਰ ਅਸੀਂ ਹਮੇਸ਼ਾ ਅਸ਼ੋਰ ਕਰਦੇ ਹਾਂ ਕਿ Chandigarh University ਇੱਕ ਰੈਲੇਵੈਂਟ ਔਰ ਕੁਆਲਿਟੀ ਐਜੂਕੇਸ਼ਨ ਦਿੰਦੀ ਰਹੇਗੀ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਹੋਰ ਇੰਪਰੂਵ ਕਰੋਗੇ, ਹੋਰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਵੇਂ ਜਿਵੇਂ ਮਤਲਬ ਰੈਂਕ ਵੀ ਵੱਧ ਰਿਹਾ ਅਸੀਂ ਦੇਖ ਰਹੇ ਹਾਂ, ਪਰ ਅੱਗੇ ਦਾ ਟਾਰਗੇਟ ਕੀ ਹੈ ਤੁਹਾਡਾ?
ਦੇਖੋ, ਇੱਕ ਪਬਲਿਕ ਪਰਸੈਪਸ਼ਨ ਹੈਗੀ ਹੈ, ਰਿਸਰਚ ਤੇ ਬਹੁਤ ਸਾਨੂੰ ਕੰਮ ਹਲੇ ਅਸੀਂ ਹੋਰ ਕਰ ਸਕਦੇ ਹਾਂ। ਸਾਡੇ ਕੋਲ ਬਹੁਤ ਕੈਪੇਬਿਲਿਟੀ ਹੈਗੀ ਹੈ। ਸਾਡੇ ਟੀਚਰਸ ਔਰ ਜਿਹੜੇ ਅਸੀਂ ਹੁਣ ਰਿਸਰਚਰਸ ਯੂਨੀਵਰਸਿਟੀ ਦੇ ਵਿੱਚ ਇੰਟਰੋਡਿਊਸ ਕੀਤੇ ਹੈ, ਅਪਾਇੰਟ ਕੀਤੇ ਹੈ, ਉਹ ਹੁਣ top 2% of the world ranking ਵਾਲੇ ਲੈਵਲ ਤੇ ਹੈਗੇ ਹੈ। ਤੇ ਆਬਵੀਅਸਲੀ ਰਿਸਰਚ, ਟੀਚਿੰਗ, ਆਊਟਕਮ ਜਿਹੜੀ ਹੈਗੀ ਹੈ, ਡਾਈਵਰਸਿਟੀ, ਆਲਰੇਡੀ Chandigarh University 'ਚ ਅਰਾਊਂਡ 28 ਸਟੇਟਸ, 8 UTs, 65 countries ਤੋਂ ਬੱਚੇ ਪੜ੍ਹ ਰਹੇ ਹੈ। ਅਸੀਂ ਹੋਰ ਇਹਨਾਂ ਨੂੰ ਫੈਲਾਵਾਂਗੇ ਤਾਂ ਕਿ ਸਾਡੇ ਕੋਲ ਹਰ ਕੰਟਰੀ ਦਾ ਬੱਚਾ ਆ ਕੇ ਪੜ੍ਹੇ।
ਅੱਛਾ, ਜੇ ਕੋਲੈਬੋਰੇਸ਼ਨਸ ਦੀ ਗੱਲ ਕਰੀਏ, ਕਿਉਂਕਿ ਬੱਚਿਆਂ ਨੂੰ ਨਾ ਇਹ ਹੁੰਦਾ ਕਿ ਪ੍ਰੈਕਟੀਕਲ ਨੌਲੇਜ ਬਹੁਤ ਜ਼ਰੂਰੀ ਹੁੰਦੀ ਹੈ, ਥਿਊਰੀਕਲ ਤਾਂ ਉਹ ਪੜ੍ਹ ਹੀ ਲੈਂਦੇ ਨੇ, ਪਰ ਪ੍ਰੈਕਟੀਕਲ ਨੌਲੇਜ ਦੀ ਜੇ ਗੱਲ ਕਰੀਏ ਤਾਂ ਕਿਹੜੇ ਕਿਹੜੇ ਇੰਡਸਟਰੀਜ਼ ਦੇ ਨਾਲ ਤੁਸੀਂ ਕੋਲੈਬ ਕੀਤਾ ਹੋਇਆ ਤੇ ਕਿੰਨੀਆਂ ਨੇ, ਮਤਲਬ ਕਿਸ ਤਰੀਕੇ ਦੇ ਨਾਲ ਤੁਸੀਂ ਬੱਚੇ ਨੂੰ ਪ੍ਰੈਕਟੀਕਲ ਨੌਲੇਜ ਦਿੰਦੇ ਹੋ ਕਿ ਅੱਗੇ ਜਾ ਕੇ ਹੋਰ ਜੋ ਕਿ ਉਹ ਵਧੀਆ ਕੰਮ ਕਰ ਸਕਣ?
ਦੇਖੋ, ਅਸੀਂ ਕਾਰਪੋਰੇਟ ਐਡਵਾਈਜ਼ਰੀ ਬੋਰਡ ਹੈਗਾ ਸਾਡਾ, ਅਸੀਂ ਕਾਰਪੋਰੇਟ ਰਿਸੋਰਸ ਸੈਂਟਰ ਹੈਗਾ ਜਿਹੜਾ ਇੰਡਸਟਰੀਜ਼ ਨਾਲ ਟਾਈ ਅਪ ਕਰਦਾ। ਸਾਡੇ ਹਰ ਇੰਸਟੀਚਿਊਟ, ਸਾਡਾ ਐਸਪੀਰੇਸ਼ਨ ਇਹ ਹੈਗੀ ਹੈ ਕਿ ਅਸੀਂ ਹਰ ਪ੍ਰੋਗਰਾਮ ਨੂੰ ਇੱਕ ਇੰਡਸਟਰੀ ਦੇ ਨਾਲ ਲਿੰਕ ਕਰੀਏ। ਸਾਨੂੰ IT, non IT, health sector ਦੀਆਂ ਕਾਫੀ ਇੰਡਸਟਰੀਜ਼ ਨੇ ਹੈਲਪ ਕੀਤਾ। ਹਰ ਜਿਹੜਾ ਵੀ ਪ੍ਰੋਗਰਾਮ ਅਸੀਂ ਇੰਟਰੋਡਿਊਸ ਕਰ ਰਹੇ ਹੈਗੇ ਆ ਜਾਂ ਚਲਾ ਰਹੇ ਹੈਗੇ ਆ, ਉਹ ਇੱਕ ਰੈਲੇਵੈਂਟ ਇੰਡਸਟਰੀ ਦੇ ਨਾਲ ਫੋਕਸਡ ਹੈਗਾ ਤਾਂ ਕਿ ਜਿਹੜਾ ਵੀ ਬੱਚਾ ਪੜ੍ਹ ਰਿਹਾ ਹੈਗਾ, ਉਹ ਪੜ੍ਹਨ ਤੋਂ ਬਾਅਦ ਚਾਹੇ ਉਹ ਇੰਡਸਟਰੀ ਜਾਂ ਉਹ ਸੈਕਟਰ ਦੇ ਅੰਦਰ ਇੰਪਲੋਏ ਹੋ ਪਾਏ।
ਤਾਂ ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ, NIRF ਦੇ ਵਿੱਚ ਰੈਂਕਿੰਗ ਜੋ ਕਿ ਵੱਧ ਰਹੀ ਹੈ ਅੱਗੇ ਅੱਗੇ, ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ ਕਿ ਕੀ ਕੁਝ ਵੱਖਰਾ ਹੈ ਆਪਣੇ ਕੋਲ ਕਿ ਉਹ ਸੁਣ ਕੇ ਇੱਥੇ ਆ ਸਕਣ, ਐਟਲੀਸਟ ਟਰਾਈ ਕਰ ਸਕਣ ਇੱਕ ਵਾਰੀ, ਫਿਰ ਉਹਨਾਂ ਨੂੰ ਆਪੇ ਪਤਾ ਲੱਗ ਜਾਏਗਾ?
ਦੇਖੋ, ਸਟੂਡੈਂਟਸ ਲਈ ਸਭ ਤੋਂ ਅੱਜ ਦੀ ਡੇਟ 'ਚ ਜਿਹੜੀ ਚੀਜ਼ ਹੈਗੀ ਹੈ, ਔਰ ਖਾਸ ਕਰਕੇ ਜੈਨਜ਼ੀ ਹੈਗੀ ਹੈ, ਇਹ ਹਮੇਸ਼ਾ ਇਹ ਚਾਹੁੰਦੇ ਹੈ ਕਿ ਸਾਨੂੰ ਟਾਈਮ ਘੱਟ ਤੋਂ ਘੱਟ ਟਾਈਮ ਦੇ ਅੰਦਰ ਮੈਕਸਿਮਮ ਆਊਟਕਮ ਮਿਲੇ, ਔਰ Chandigarh University ਤੁਹਾਨੂੰ ਉਹ ਸਾਰੇ ਪੈਰਾਮੀਟਰਸ ਪ੍ਰੋਵਾਈਡ ਕਰਾਏਗੀ, ਚਾਹੇ ਉਹ ਅਕੈਡਮਿਕਸ ਹੋਏ, ਚਾਹੇ ਉਹ ਨਾਨ ਅਕੈਡਮਿਕਸ ਹੋਏ, ਕਿਉਂਕਿ ਇਹ ਇੱਕ ਗੋਲਡਨ ਪੀਰੀਅਡ ਹੈਗਾ। ਜਦੋਂ ਬੱਚਾ ਯੂਨੀਵਰਸਿਟੀ ਦੇ ਅੰਦਰ ਪੜ੍ਹਦਾ ਹੈ, ਉਹ ਇੱਕ ਬॉय ਤੋਂ ਮੈਨ ਬਣਦਾ ਹੈ ਤੇ ਇੱਕ ਗਰਲ ਤੋਂ ਇੱਕ ਫੀਮੇਲ ਬਣਦੀ ਹੈ, ਤਾਂ ਡੈਫੀਨੇਟਲੀ ਉਹਨੂੰ ਦੁਨੀਆਦਾਰੀ ਬਾਰੇ ਪਤਾ ਚੱਲਦਾ। ਇਸ ਸਾਰੇ ਜਰਨੀ ਦੇ ਅੰਦਰ ਤਾਂ ਕਿ ਤੁਸੀਂ ਆਉਣ ਵਾਲੇ ਟਾਈਮ 'ਚ ਸੋਸਾਇਟੀ ਦੇ ਅੰਦਰ ਜਾਂ ਆਪਣੇ ਜਦ ਬਿਜ਼ਨਸ ਰਨ ਕਰਨੇ ਆ, ਸਟਾਰਟਅਪਸ ਰਨ ਕਰਨੇ ਆ, ਇਹ ਸਾਰੇ ਲਈ ਅਸੀਂ ਸ਼ੋਰ ਕਰਦੇ ਹਾਂ ਕਿ Chandigarh University ਤੁਹਾਡੇ ਨਾਲ ਖੜੀ ਹੈ। As I said, we are a student centric university. ਅਸੀਂ ਜੋ ਵੀ ਕਰਦੇ ਹਾਂ, ਉਹ ਤੁਹਾਨੂੰ ਫੋਕਸ ਰੱਖਦੇ ਹੋਏ, ਐਜ਼ ਅ ਸਟੂਡੈਂਟ ਨੂੰ ਫੋਕਸ ਰੱਖਦੇ ਹੋਏ ਹੀ ਕਰਦੇ ਹਾਂ, ਤਾਂ ਕਿ ਤੁਸੀਂ ਇੱਕ ਸਕਸੈਸਫੁਲ ਇੰਡੀਵਿਜੂਅਲ, ਇੱਕ ਸਕਸੈਸਫੁਲ ਪ੍ਰੋਫੈਸ਼ਨਲ ਬਣ ਪਾਓ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਜੋ NIRF ਦੇ ਵਿੱਚ ਵੀ 20th rank ਸੀਗੀ ਲਾਸਟ ਈਅਰ, ਇਸ ਸਾਲ ਕੁਝ ਇੰਪਰੂਵ ਕਰਕੇ 19th rank ਆਈ ਹੈ। ਤੇ ਦੱਸ ਦਵਾਂ ਕਿ ਨਾਰਥ ਦੇ ਵਿੱਚ ਪ੍ਰਾਈਵੇਟ ਯੂਨੀਵਰਸਿਟੀਜ਼ ਦੀ ਗੱਲ ਕਰੀਏ ਤਾਂ ਨੰਬਰ 1 ਤੇ Chandigarh University ਆਉਂਦੀ ਹੈ। ਤੁਸੀਂ ਵੀ ਆ ਕੇ ਇੱਕ ਵਾਰੀ ਟਰਾਈ ਕਰ ਸਕਦੇ ਹੋ, ਜੋ ਕਿ ਕੰਸਲਟ ਕਰ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਇੱਥੇ ਕੋਰਸਿਸ ਅਵੇਲੇਬਲ ਨੇ, ਤੇ ਜਿਹੜਾ ਕੋਰਸਿਸ ਵੀ ਤੁਸੀਂ ਕਰਨਾ ਚਾਹੁੰਦੇ ਹੋ, ਆ ਕੇ ਦੇਖ ਸਕਦੇ ਹੋ।